ਉਧਰੋਂ ਭਾਜਪਾ ਵਾਲੇ ਨੇ ਮਿੰਟੂ ਜੀ ਕੰਮ ਕਰ ਦਿੱਤਾ, ਕਹਿੰਦੇ ਕਿ ਭਾਜਪਾ ਵਾਲਿਆਂ ਨੇ ਨੁਕਸਾਨ ਕਰ ਦਿੱਤਾ। ਉਹ ਕਹਿੰਦੇ ਕਿ ਬਈ ਸਾਡੇ ਲਈ ਤਾਂ ਨੁਕਸਾਨ ਕਣੀ ਬਣ ਗਿਆ ਸੀਗਾ ਜੀ ਹਾਂਜੀ, ਤੇ ਕਹਿੰਦੇ ਕਿ ਬਾਈ ਚਲੋ ਜੀ ਬਾਹਰ ਚੱਲੋ, ਕਹਿੰਦੇ ਕਿ
Usman Ghani. ਇਹ ਇਦਾਂ ਹੀ ਕਰਦੇ ਆ ਭਾਜਪਾ ਵਾਲੇ, ਇਹਨਾਂ ਦੀ ਬਸ ਇਹੋ ਹੀ ਹੁੰਦੀ ਹੈ ਕਿ ਕਹਾਣੀ ਜਿਹੜੀ ਹੈ ਨਾ ਕੁੱਲ ਮਿਲਾ ਕੇ ਉਹ ਆ ਕਿ ਪਾਰਟੀਆਂ ਕਹਿਣਗੀਆਂ ਸਾਡਾ ਅੰਦਰੂਨੀ ਲੋਕਤੰਤਰ ਬੜਾ ਮਜ਼ਬੂਤ ਹੈ, ਪਰ ਜਿਵੇਂ ਹੀ ਕੋਈ ਮਾੜਾ ਮੋਟਾ ਕੋਈ ਸ਼ੀਸ਼ਾ ਦਿਖਾਉਂਦਾ, ਦੇਖੋ Usman Ghani ਇਹਨਾਂ ਦਾ ਘੱਟ ਗਿਣਤੀ ਮੋਰਚਾ ਹੈ ਨਾ ਜਿਹੜਾ, ਉਹਦਾ ਉੱਥੇ ਸੀਗਾ ਅਹੁਦੇਦਾਰ Rajasthan 'ਚ ਉਸ ਬੰਦੇ ਨੇ ਖੁੱਲ੍ਹ ਕੇ ਗੱਲ ਕਹੀ ਇੱਕ interview ਦੇ ਦੌਰਾਨ।
ਜੀ, ਜੀ।
ਉਹਨੇ ਆਖਿਆ ਕਿ ਪ੍ਰਧਾਨ ਮੰਤਰੀ ਨੇ ਮੁਸਲਮਾਨਾਂ ਪ੍ਰਤੀ ਇੱਥੇ ਜਿਹੜਾ ਕਿ ਬਾਂਸਵਾੜਾ ਦੇ ਵਿੱਚ ਜੋ ਭਾਸ਼ਣ ਸੀਗਾ ਉਸ ਦਰਮਿਆਨ ਜਿਹੜੀ ਗੱਲ ਬਈ ਕਹੀ ਆ ਪ੍ਰਧਾਨ ਮੰਤਰੀ ਨੇ ਮੁਸਲਮਾਨਾਂ ਪ੍ਰਤੀ, ਉਹ ਕਹਿੰਦੇ ਕਿ ਸਾਨੂੰ ਫਸਾ ਕੇ ਰੱਖ ਦਿੱਤਾ ਅਸੀਂ ਹੁਣ ਮੁਸਲਮਾਨਾਂ ਕੋਲ ਜਾਂਦੇ ਹਾਂ ਵੋਟ ਮੰਗਣ, ਕਿਉਂਕਿ Rajasthan ਦੇ ਵਿੱਚ ਮੁਸਲਮਾਨਾਂ ਦੀ ਗਿਣਤੀ ਹੈ ਨਾ,
ਜੀ। ਹਾਂ ਬਿਲਕੁਲ ਹੈ।
ਤਾਂ ਉਹ ਕਹਿੰਦੇ ਕਿ ਜਦੋਂ ਅਸੀਂ ਹੁਣ ਭਾਈਚਾਰੇ ਕੋਲ ਜਾਂਦੇ ਹਾਂ ਉਹ ਸਾਨੂੰ ਕੋਈ ਛੱਤੀ ਸਵਾਲ ਕਰਦੇ, ਦੱਸੋ ਅਸੀਂ ਕੀ ਕਰੀਏ। ਦੂਜੀ ਗੱਲ ਉਹਨੇ ਵੱਡੀ ਦਿਲ ਦੀ ਇਹ ਖੋਲ ਦਿੱਤੀ, ਕੁਝ ਬੋਲ ਜ਼ਬਾਨੋਂ ਬੋਲ ਦਿਲ ਦੀ ਕੁੰਡੀ ਖੋਲ। ਤਾਂ ਉਹ ਕੁੰਡੀ ਉਹਨੇ ਇਹ ਖੋਲ ਦਿੱਤੀ ਕਿ ਚਾਰ ਪੰਜ ਸੀਟਾਂ ਦਾ ਨੁਕਸਾਨ ਹੋ ਗਿਆ ਜਾਂ ਹੋ ਰਿਹਾ, ਮਤਲਬ ਕਿ ਕਿੱਥੇ ਤੇ Rajasthan ਕਲੀਨ ਸਵੀਪ ਸੀਗਾ ਪਿਛਲੀ ਵਾਰੀ। ਖੁਦ Usman Ghani ਨੇ ਖੁਲਾਸਾ ਕਰ ਦਿੱਤਾ ਕਿ ਚਾਰ ਪੰਜ ਸੀਟਾਂ ਤੇ ਗਈਆਂ, ਚਾਰ ਪੰਜ ਸੀਟਾਂ ਤੇ ਗਈਆਂ।
ਜੀ,
ਜਿਹੜੀ ਇਹ ਗੱਲ ਸੀਗੀ ਨਾ, ਕਿਉਂਕਿ ਕੱਲ ਨੂੰ ਵੀ ਜਿਹੜਾ ਸੈਕੰਡ ਫੇਜ਼ ਦਾ ਇਲੈਕਸ਼ਨ ਹੈ ਉਹਦੇ ਵਿੱਚ ਵੀ ਤੇ Rajasthan ਦੀਆਂ ਆਈਆਂ ਨਾ ਕੁਝ ਸੀਟਾਂ।
ਭਾਵ ਕਿ ਸਾਡੇ ਹੱਥੋਂ ਗੰਗਾ। ਅੱਛਾ ਜੀ, ਬਿਲਕੁਲ।
ਐਨ ਮੌਕੇ ਤੇ ਆ ਕੇ ਉਹਨੇ ਦੱਸਿਆ ਕਿ ਇੱਥੇ ਤੇ ਆਹ ਹਾਲਤ ਬਣੀ ਪਈ ਆ, ਚਾਰ ਪੰਜ ਸੀਟਾਂ ਗਈਆਂ ਤੇ ਪੰਜ ਛੇ ਸੀਟਾਂ ਫਸੀਆਂ ਪਈਆਂ ਸਾਡੀਆਂ। ਤਾਂ ਜਿਵੇਂ ਹੀ ਇਹ ਬਿਆਨ ਆਇਆ, ਬਸ ਨਾਲ ਦੀ ਨਾਲ ਤਰਥੱਲੀ ਮੱਚੀ, ਉਹਨੂੰ ਚੱਕ ਕੇ ਉਹਨਾਂ ਨੇ ਬਾਹਰ ਮਾਰਿਆ ਅਨੁਸ਼ਾਸਨਹੀਨਤਾ ਦੇ ਚੱਕਰ ਦੇ ਵਿੱਚ। ਸੋ ਗੱਲ ਇਹ ਆ ਕਿ ਜੋ ਵੀ ਬੋਲਦਾ ਤੁਹਾਨੂੰ ਪਤਾ ਹੀ ਆ, ਫਿਰ ਪਾਰਟੀਆਂ ਜਿਹੜੀਆਂ ਨੇ ਉਹ ਇਹਨਾਂ ਚੀਜ਼ਾਂ ਨੂੰ ਨਾਗਵਾਰ ਲੈਂਦੀਆਂ ਨੇ ਕਿ ਬਾਈ ਇੱਥੇ ਨੁਕਸਾਨ ਕਰ ਰਿਹਾ। ਜੇ ਉਹੀਓ ਕਹਿ ਦਿੰਦਾ ਕਿ ਹਾਂ ਜੀ ਪ੍ਰਧਾਨ ਮੰਤਰੀ ਨੇ ਬਹੁਤ ਖੂਬਸੂਰਤ ਗੱਲ ਕਹੀ ਹੈ, ਹੋ ਸਕਦਾ ਉਹਦਾ ਇੱਕ ਅਹੁਦਾ ਹੋਰ ਵਧਾ ਦਿੰਦੇ, ਇਹੋ ਹੀ ਆ ਨਾ। ਪਰ ਇਹ ਸਾਫ਼ ਹੈ, ਸਪਸ਼ਟ ਹੈ। ਦੂਸਰੇ ਫੇਜ਼ ਦਾ ਕੱਲ੍ਹ ਇਲੈਕਸ਼ਨ ਹੋਏਗਾ, ਤੁਸੀਂ ਦੇਖ ਲੈਣਾ, ਜੇ ਉਹਦੇ 'ਚ ਅੰਕੜਾ ਡਿੱਗਦਾ ਹੈ ਨਾ,
ਵੋਟਿੰਗ ਪਰਸੈਂਟੇਜ
ਫਰਸਟ੍ਰੇਸ਼ਨ ਇਸ ਤਰ੍ਹਾਂ ਦੀ ਹੋਏਗੀ। ਸਭ ਤੁਸੀਂ ਦੋ ਹਜ਼ਾਰ ਚੌਦਾਂ ਵਾਲਾ ਦੇਖੋ ਤੇ ਸਹੀ ਨਾ, ਸੱਤਰ ਫੀਸਦ ਸੱਤਰ ਫੀਸਦ ਵੋਟ ਪੋਲ, ਯਾਨੀ ਮੋਦੀ ਪ੍ਰਤੀ ਉਤਸ਼ਾਹ, ਐਂਟੀ ਇਨਕੰਬੈਂਸੀ ਇਹਨਾਂ ਦੇ ਖਿਲਾਫ, ਯੂਪੀਏ ਖਿਲਾਫ। ਉੱਨੀ ਚ ਡਿੱਗ ਪਿਆ ਥੋੜਾ, ਪਰ ਲਾਭ ਇਹ ਮਿਲਿਆ ਇਹਨਾਂ ਨੂੰ ਕਿ ਬਾਲਾਕੋਟ ਸਰਜੀਕਲ ਸਟ੍ਰਾਈਕ ਵਗੈਰਾ ਵਗੈਰਾ ਜਿਹੜੀਆਂ ਚੀਜ਼ਾਂ ਨੇ ਮਾਹੌਲ ਬੰਨ ਦਿੱਤਾ। ਅੱਜ ਬਿਲਕੁਲ ਉਲਟ ਹੈ, ਮਾਜ਼ਰਾ ਬਿਲਕੁਲ ਉਲਟ ਹੋਇਆ ਪਿਆ। ਸੈਕੰਡ ਫੇਜ਼ ਬਾਰੇ ਚਲੋ ਫੇਰ ਕਰ ਲਾਂਗੇ ਗੱਲ, ਪਰ ਵੈਸਟਰਨ ਯੂਪੀ ਦੇ ਵਿੱਚ ਫਸ ਗਈਆਂ ਸੀਟਾਂ ਇਹਨਾਂ ਦੀਆਂ, ਜਿਹੜਾ ਗੜ੍ਹ ਹੈ ਇਹਨਾਂ ਦਾ ਹਿੰਦੂਤਵ ਦਾ।
ਜੇ ਉੱਥੇ ਮੁਸਲਮਾਨ ਤੇ ਜਾਟ ਇਕੱਠੇ ਹੋ ਗਏ ਨਾ, ਐਤਕੀ ਬਸਪਾ ਚਾਲ ਚੱਲ ਰਹੀ ਹੈ ਜਿਸ ਤਰੀਕੇ ਨਾਲ ਕਿ ਵੋਟ ਜਿਹੜੇ ਆ ਉਹ ਸਪਾ ਦੇ ਨਾ ਕੱਟਣ, ਵੋਟ ਜਿਹੜੇ ਆ ਉਹ ਕੱਟੇ ਜਾਣ ਭਾਜਪਾ ਦੇ, ਤਾਂ ਗੇਮ ਉੱਥੇ ਲੱਗ ਜਾਣੀ ਆ, ਗੇਮ ਲੱਗ ਜਾਣੀ ਆ। ਸੋ ਸੈਕੰਡ ਫੇਜ਼ ਬੜਾ ਮਹੱਤਵਪੂਰਨ ਰਹੇਗਾ। ਇਸ ਕਰਕੇ ਇਹ ਜਿਹੜਾ ਕੋਈ ਬੋਲਦਾ ਚੱਲਦਾ ਉਹਨੂੰ ਹਟਾਉਣਗੇ ਰਸਤੇ ਤੋਂ।
ਜੀ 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 ਏ ਆਈ ਵਾਲੇ ਧੰਨਵਾਦ, ਤੁਸੀਂ ਕੰਟਰੀਬਿਊਟ ਕੀਤਾ ਜੀ। ਤਾਂ ਇਹਦੇ ਨਾਲ ਹੀ ਮਿੰਟੂ ਜੀ ਗੱਲ ਚੱਲ ਰਹੀ ਸੀ, ਸੱਤਾ ਜੀ ਕਹਿੰਦੇ ਪਏ ਆ ਛੇ ਸਾਲ ਵਾਸਤੇ ਕੱਢ ਦਿੱਤਾ ਜੀ ਕਹਿੰਦੇ ਕਿ, ਤੇ ਉਹ ਤਾਂ ਬਈ ਆਪਣੀ ਗੱਲ ਹੋ ਗਈ ਹੈ ਜੀ। ਤੇ ਲੱਕੀ ਜੀ ਕੋਈ ਗੱਲ ਨਹੀਂ, ਆਪਾਂ ਕਿਸੇ ਦਿਨ ਫਿਰ ਗੱਲ ਕਰ ਲਾਂਗੇ ਮਾਲਵਿੰਦਰ ਕੰਗ ਬਾਰੇ, ਕਹਿੰਦੇ ਉਹਨਾਂ ਦੇ ਹਲਕੇ ਬਾਰੇ ਜ਼ਰੂਰ ਦੱਸਿਓ, ਅਸੀਂ ਮੁਹਾਲੀ ਤੋਂ ਆ ਬਈ। ਤੇ
ਨਹੀਂ, ਉੱਥੇ ਤੇ ਹਾਲੇ ਖੁੱਲ੍ਹ ਕੇ ਕੈਂਡੀਡੇਟ ਹੀ ਨਹੀਂ ਆਏ ਮੈਦਾਨ ਦੇ ਵਿੱਚ। ਹਾਲੇ ਤੇ ਕੈਂਡੀਡੇਟ ਜਦੋਂ ਆਏ, ਮੱਲ ਪੂਰੇ ਆਏ ਅਖਾੜੇ 'ਚ, ਫੇਰ ਹੀ ਪਤਾ ਲੱਗਣਾ।
ਜੀ ਜਦੋਂ ਆ ਗਏ ਤਾਂ ਫਿਰ ਆਪਾਂ ਜੀ
ਪਰ ਕੰਗ ਨੂੰ ਐਡਵਾਂਟੇਜ ਇਹ ਆ ਕਿ ਕੰਗ ਦੀ ਕੋਈ ਕੰਟਰੋਵਰਸੀ ਨਹੀਂ ਹੁਣ ਤੱਕ। ਕੰਗ ਇਹ ਆ ਕਿ ਨੌਜਵਾਨ ਹੈ ਤੇ ਉਹਨੂੰ ਮੌਕਾ ਮਿਲ ਗਿਆ, ਉਹਨੇ ਬਹੁਤ ਅਗੇਤਾ ਪ੍ਰਚਾਰ ਸ਼ੁਰੂ ਕਰ ਦਿੱਤਾ ਕੰਗ ਨੇ। ਤੇ ਇਹ ਆ ਕਿ ਸਾਰੀ ਜ਼ਿੰਦਗੀ ਇਸ ਇਲਾਕੇ 'ਚ ਬਿਤਾਈ ਹੈ, ਸੈੱਲ ਵੀ ਹੈਗੇ ਆ, ਤਾਂ ਕਿੰਨਾ ਕੁ ਹੁਣ ਬਈ ਗਾਂਹ ਜਾ ਕੇ ਅੱਜ ਮਿਲਦਾ ਉਸ ਚੀਜ਼ ਦਾ ਕੁਛ ਕਹਿ ਨਹੀਂ ਸਕਦੇ।
ਜੀ ਜੀ।
ਪਰ ਇਸ ਚੀਜ਼ ਦਾ ਐਡਵਾਂਟੇਜ ਜ਼ਰੂਰ ਰਹਿੰਦਾ ਕਿ ਉਹਨਾਂ ਨੇ ਬਹੁਤ ਅਗੇਤੀ ਜਿਹੜੀ ਆਪਣੀ ਮੁਹਿੰਮ ਜਿਹੜੀ ਉਹ ਵਿੱਢ ਦਿੱਤੀ ਸੀ।
ਜੀ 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 ਤੁਸੀਂ ਗੱਲ ਕਰ ਰਹੇ ਸੀ ਕਿ ਹੰਸਰਾਜ ਹੰਸ ਦਾ ਕੋਈ ਨੇੜਲਾ ਹੋਵੇ ਜਾਂ ਕੋਈ ਉਹਨਾਂ ਦਾ ਮੈਨੇਜਰ ਹੋਵੇ, ਇਧਰੋਂ ਆਪਣੀ ਟੀਮ ਕੱਢ ਕੇ ਲੈ ਕੇ ਆਈ ਆਪਣੇ ਬੰਦੇ ਨੇ ਜਿਹੜੇ ਆਡੀਅੰਸ ਆਪਣੀ। ਕੁਲਦੀਪ ਜੀ ਕਹਿੰਦੇ ਸਤਾਨਵੇਂ ਦੇ ਵਿੱਚ ਨੱਬੇ ਹਜ਼ਾਰ ਖਾੜੇ ਦਾ ਲਿਆ ਜੀ ਇਹਨਾਂ ਨੇ ਕਹਿੰਦੇ ਕਿ।
ਆ ਤੁਸੀਂ ਦੇਖ ਲਓ, ਸਤਾਨਵੇਂ ਚ ਨੱਬੇ ਹਜ਼ਾਰ ਨਾਲ ਮੈਨੂੰ ਲੱਗਦਾ ਕਿ ਕਿੱਲਾ ਪੈਲੀ ਆ ਜਾਂਦੀ ਹੁਣ ਇਹ ਚੋਟੀ ਦੀ।
ਤੇ ਅੱਗੇ ਵੀ ਸੁਣ ਲਓ, ਇੱਕ ਵੀਰ ਹੋਰ ਜੀ ਵੀ ਆ, ਉਹ ਕਹਿੰਦੇ ਕਪੂਰਥਲੇ ਪੰਜ ਸੌ ਏਕੜ ਆ ਜੀ ਇਹਨਾਂ ਦੇ ਕੋਲ ਕਹਿੰਦੇ ਕਿ ਬਾਈ
ਬੱਲੇ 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 ਬੱਲੇ,
ਫਕੀਰ ਉਹ ਮੌਜ ਫਕੀਰਾਂ ਦੀ, ਮਾਫ ਕਰਨਾ।
ਮੌਜ ਫਕੀਰਾਂ ਦੀ, ਮੌਜ ਫਕੀਰਾਂ ਦੀ ਆ। ਇਹ ਇਹ ਗਰੀਬ ਜੇ ਜਿਨ੍ਹਾਂ ਕੋਲ ਪੰਜ ਪੰਜ ਸੌ ਕਿੱਲਾ ਜ਼ਮੀਨ ਦਾ, ਇਹ ਇਹ ਗਰੀਬ ਨੇ। ਬਸ ਉਹੀ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਹੰਸਰਾਜ ਹੰਸ ਕਾਹਦਾ ਬੋਲਦਾ, ਜਿਵੇਂ ਉਹ ਪਿੱਛੋਂ ਤਾਰ ਖੜਕਾ ਦਿੰਦੇ ਕਿ ਜਾ ਬੋਲਦੇ ਫਿਰ ਹੋਰ ਕੀ ਆ, ਉਵੇਂ ਹੰਸਰਾਜ ਹੰਸ ਬੋਲ ਦਿੰਦਾ। ਕਦੇ ਕਹਿੰਦਾ ਮੈਂ ਮਿੰਤਰਾਜ ਮਿੰਤ ਬਣ ਗਿਆ, ਕਦੇ ਕੁਛ ਕਦੇ ਕੁਛ, ਚੱਲੂਗਾ ਕੰਮ ਹਾਲੇ।
ਜੀ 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 ਇਧਰਲੇ ਪਾਸਿਓਂ ਮਣੀ ਸੰਧੂ ਜੀ ਹੈ, ਕਹਿੰਦੇ ਜੀ ਕਿ ਮਿੰਟੂ ਜੀ ਬੰਦੇ ਤਾਂ ਤੁਸੀਂ ਚੰਗੇ ਹੋ ਪਰ ਤੁਸੀਂ ਮਾਨ ਦੇ ਵਿਰੋਧੀ ਹੋ ਕਹਿੰਦੇ ਕਿ ਬਾਈ ਉਹ ਨਹੀਂ
ਨਹੀਂ, ਮੈਂ ਮਾਨ ਦਾ ਵਿਰੋਧ ਯਾਰ ਨਹੀਂ, ਇਦਾਂ ਕਹਿ ਕੇ ਤੁਸੀਂ ਨਾ ਸੱਚੀਓ ਇਦਾਂ ਨਾ ਕਿਹਾ ਕਰੋ। ਮਾਨ ਦਾ ਮੈਂ ਵਿਰੋਧੀ ਨਹੀਂ ਹੈਗਾ, ਮੈਂ ਵਿਰੋਧੀ ਹਾਂ ਕਿ ਜੋ ਯਾਰ ਚੀਜ਼ਾਂ ਤੁਸੀਂ ਕਰਦੇ ਹੋ ਨਾ ਠੀਕ ਨਹੀਂ। ਮੈਂ ਚਾਹੁੰਦਾ ਕਿ ਮਾਨ ਸਾਹਿਬ ਇਹੋ ਜਿਹੇ ਮੁੱਖ ਮੰਤਰੀ ਬਣਨ ਕਿ ਪੂਰੇ ਇੰਡੀਆ 'ਚ ਇੱਕ ਮਿਸਾਲ ਦਿੱਤੀ ਜਾਵੇ ਕਿ ਯਾਰ ਪੰਜਾਬ ਦਾ ਚੀਫ ਮਿਨਿਸਟਰ ਹੈ, ਜਦੋਂ ਬੋਲਦਾ ਤਾਂ ਫਿਰ ਮਤਲਬ ਕਿ ਦੁਨੀਆ ਸੁਣਦੀ ਹੈ। ਮੈਂ ਇਹ ਚਾਹੁੰਦਾ ਮਾਨ ਸਾਹਿਬ ਤੋਂ ਤਵੱਕੋ ਇਹ ਆ ਕਿ ਬਈ ਯਾਰ ਤੁਸੀਂ ਜ਼ਬਰਦਸਤ ਪਰਫਾਰਮ ਕਰੋ। ਮੈਂ ਕਹਿੰਦਾ ਮੈਂ ਚਾਹੁੰਦਾ ਕਿ ਮਾਨ ਸਾਹਿਬ ਪੰਜਾਹ ਸਾਲ ਰਾਜ ਕਰਨ, ਪਰ ਐਸਾ ਰਾਜ ਕਰਨ ਕਿ ਸਾਡਾ ਰਾਜ ਵੀ ਗਾਂਹ ਵਧੇ।
ਸਾਡਾ ਆਵਾਮ ਵੀ ਗਾਂਹ ਵਧੇ। ਮੇਰੀ ਬਸ ਨੀਤੀਗਤ ਹੁੰਦੀ ਹੈ ਸੋ, ਜਾਂ ਕਹਿ ਲਓ ਕਿ ਜੋ ਲੀਡਰ ਚਲਾਕੀਆਂ ਕਰਦੇ ਉਹਨਾਂ ਤੱਕ ਸੀਮਤ ਹੈ, ਨਿੱਜੀ ਨਹੀਂ ਹੈ ਮੇਰੀ। ਹੁਣ ਮੈਂ ਤੁਹਾਨੂੰ ਕੀ ਦੱਸਾਂ, ਮੈਂ ਤੇ ਇਹ ਬਈ ਇਹਨਾਂ ਨਾਲ ਘੰਟਿਆਂ ਬੱਧੀ ਗੱਲਾਂ ਕਰਦਾ ਰਿਹਾ। ਮੇਰੇ ਦੋਸਤ ਮਿੱਤਰਾਂ ਚੋਂ ਸੀਗੇ ਗਾਂ, ਮੇਰੇ ਦੋਸਤ ਮਿੱਤਰ ਗਾਂ ਇਹਨਾਂ ਦੇ ਖਾਸ ਦੋਸਤ ਮਿੱਤਰ ਸੀਗੇ। ਪਰ ਗੱਲ ਇਹ ਆ ਕਿ ਉਹ ਉਹਨਾਂ ਦੀ ਸਿਆਸਤ ਹੈ, ਮੇਰਾ ਕੰਮ ਆ, ਉਹਨਾਂ ਦੀ ਸੱਤਾ ਹੈ, ਮੇਰਾ ਕੰਮ ਆ। ਜੋ ਚੀਜ਼ ਮੈਨੂੰ ਠੀਕ ਨਹੀਂ ਲੱਗਦੀ ਮੈਂ ਕਹਿਣ ਲਈ ਆਜ਼ਾਦ ਹਾਂ, ਜੋ ਉਹਨਾਂ ਦੀ ਅਥਾਰਟੀ ਉਹ ਕਰਨ ਲਈ ਆਜ਼ਾਦ ਹੈ ਜੀ।
ਜੀ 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 ਬਾਕੀ ਜਿੱਧਰੋਂ ਵਧੀਆ ਕੰਮ ਕਰਦੇ ਤਾਂ ਉਦੋਂ ਤਾਰੀਫ ਵੀ ਕਰੀਦੀ ਹੈ ਕਿ ਬਾਈ ਆ।
ਹਾਂ ਜੀ, ਉਦੋਂ ਨਹੀਂ ਸੁਣਨਾ ਇਹਨਾਂ ਨੇ, ਬਾਈ ਹੋਰਾਂ ਨੇ, ਲਾਂਬੇ ਵਾਲਿਆਂ ਨੇ ਉਦੋਂ ਨਹੀਂ ਸੁਣਨਾ। ਮੈਂ ਜਦੋਂ ਕੋਈ ਚੰਗਾ ਕਰਦੇ ਆ ਤਾਂ ਆਲਵੇਜ਼ ਆਪਾਂ ਚੰਗਾ ਕਹੀਦਾ।
ਜੀ
ਇਨਫੈਕਟ ਕਿ ਮੋਦੀ ਸਾਹਿਬ ਵੀ ਚੰਗਾ ਕਰਦੇ ਤਾਂ ਆਪਾਂ ਤਦ ਵੀ ਕਹਿ ਦਿਆਂਗੇ ਕਿ ਹਾਂ ਚੰਗਾ। ਜੇ ਮੋਦੀ ਸਾਹਿਬ ਹੁਣ ਸਮਾਜ ਦੇ ਵਿੱਚ ਪਾਟਕ ਪਾ ਰਿਹਾ, ਮੈਂ ਕਿਵੇਂ ਫਿਰ ਉਹ ਉਹਨਾਂ ਨੂੰ ਵੀ ਕਹਿਣਾ ਪਊਗਾ, ਫਿਰ ਉਹਨਾਂ ਦੇ ਵੀ ਜਿਹੜੇ ਫੋਕੇ ਦਾਅਵੇ ਆ ਨਾ, ਉਹਨਾਂ ਨੂੰ ਠੀਕ ਕਹਿਣਾ ਪਏਗਾ।
ਜੀ।
ਜੇ ਆਪਾਂ ਇਹਨਾਂ ਚੀਜ਼ਾਂ 'ਚ ਦੱਸੋ ਮੈਨੂੰ ਕੀ ਕੀ ਇਹਨਾਂ ਗੱਲਾਂ 'ਚੋਂ ਕੁਝ ਨਿਕਲਦਾ? ਗੱਲ ਉਸ ਹਿਸਾਬ ਦੀ ਕਰੋ। ਮੈਂ ਕੁੱਕੜੀਆਂ ਦਾ, ਮੁਰਗੀਆਂ ਦਾ ਮੁਆਵਜ਼ਾ ਦੇਊਂ, ਕਿੱਥੇ ਆ ਉਹ?
ਅੱਜ ਫੇਰ ਕਹਿੰਦੇ ਪਏ ਸੀ।
ਮੈਂ ਕਣਕ ਸੜੀ ਦਾ ਮੁਆਵਜ਼ਾ ਦੇਊਂ, ਕਿੱਥੇ ਯਾਰ, ਕਿੱਥੇ ਯਾਰ, ਕਿ ਇਹਨਾਂ ਗੱਲਾਂ 'ਚ ਕੋਈ ਦਮ ਨਹੀਂ ਹੈਗਾ।
ਉਦੋਂ ਪਤਾ ਲੱਗੂ ਜਦੋਂ ਰਿਪੋਰਟਾਂ ਬਣ ਕੇ ਤਾਂ ਗਈਆਂ ਤੇ ਫਿਰ ਤੁਸੀਂ ਮੁੱਕਰੋਗੇ।
ਫਿਰ ਉਹ ਤੁਸੀਂ ਮੁੱਕਰੋਗੇ, ਫਿਰ ਮੁੜ ਕੇ ਜਿਹੜੇ ਥੱਲੇ ਜਾਣਗੇ ਵੋਟਾਂ ਮੰਗਣ, ਉਹ ਘੇਰੇ ਜਾਣਗੇ।
ਹਾਂ
ਸੋ ਸਾਡੀ ਜ਼ਿਆਤੀ ਤੌਰ ਤੇ ਕਿਸੇ ਨਾਲ ਨਾ ਸਾਡੀ ਕੋਈ ਯਾਰੀ ਹੈ, ਨਾ ਕੋਈ ਦੁਸ਼ਮਣੀ ਆ ਪ੍ਰੋਫੈਸ਼ਨਲ ਲਾਈਫ 'ਚ। ਉੱਦਾਂ ਨਿੱਜੀ ਲਾਈਫ 'ਚ ਬਹੁਤ ਸਾਰੇ ਲੀਡਰ ਜਿਹੜੇ ਦੋਸਤ ਵੀ ਆ, ਸਾਰੀਆਂ ਪਾਰਟੀਆਂ 'ਚ ਦੋਸਤ ਆ। ਆਮ ਆਦਮੀ ਪਾਰਟੀ 'ਚ ਸਭ ਤੋਂ ਜ਼ਿਆਦਾ ਮੇਰੇ ਦੋਸਤ ਆ। <laughs>
ਜੀ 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 ਜੀ। ਤਾਂ ਇੱਧਰਲੇ ਪਾਸਿਓਂ ਤੇ ਆਪਣਾ ਤੇਜਵਿੰਦਰ ਜੀ ਆ, ਉਹ ਕਹਿੰਦੇ ਪਏ ਜੀ ਕਿ ਸੱਚ ਬੋਲਦੇ ਹੋ ਤੁਸੀਂ ਇਸ ਕਰਕੇ ਜੀ। ਚਲੋ ਕੋਈ ਗੱਲ ਨਹੀਂ ਬਾਈ ਯਾਰ, ਤੇ ਜਿੰਨਾ ਜ਼ੋਰ ਲੱਗਦਾ।
ਚਲੋ ਕੋਈ ਨਹੀਂ ਜੀ ਸਰ,
ਤੇ ਬਾਕੀ ਬਾਈ ਤੁਸੀਂ ਕਰਿਓ ਜਰਾ ਪ੍ਰੋਗਰਾਮ ਨੂੰ ਜਿੰਨਾ ਵੀਰਾਂ ਨੇ, ਕਿਉਂਕਿ ਬਹੁਤ ਸਾਰੇ ਕਮੈਂਟ ਆਉਂਦੇ ਪਏ ਅੰਮ੍ਰਿਤਪਾਲ ਸਿੰਘ ਬਾਰੇ, ਤਾਂ ਅਸੀਂ ਪਹਿਲਾਂ ਗੱਲ ਕਰ ਚੱਲੇ ਹਾਂ ਬਾਈ, ਤੁਸੀਂ ਸੁਣਿਓ ਰਿਪੀਟ ਦੇ ਉੱਤੇ। ਤਾਂ ਫਿਲਹਾਲ ਅਸੀਂ ਲੈਣੇ ਤੁਹਾਡੇ ਤੋਂ ਇਜਾਜ਼ਤ ਜੀ, ਲਈਏ ਮਾਰੀ ਮਾਰੀਏ ਮਿੰਟੂ ਜੀ ਬ੍ਰੇਕਾਂ ਜੀ। ਧੰਨਵਾਦ ਮਿੰਟੂ ਜੀ ਤੁਹਾਡਾ।
ਸ਼ੁਕਰੀਆ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਸੋ ਤੁਹਾਡਾ ਵੀ ਸਭ ਦਾ ਧੰਨਵਾਦ ਜੀ। ਤਾਂ ਕੱਲ ਦੁਬਾਰਾ ਨਵੇਂ ਐਪੀਸੋਡ 'ਚ ਫਿਰ ਜੁੜਾਂਗੇ। ਸਾਰਿਆਂ ਨੂੰ ਦੁਬਾਰਾ ਫਿਰ ਤੋਂ ਸਤਿ ਸ੍ਰੀ ਅਕਾਲ।